ਹਾਂਜੀ ਕਿਸਾਨ ਭਰਾਵੋ, ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ YouTube channel Modern Agriculture PB09 ਤੇ। ਅੱਜ ਦੀ ਵੀਡੀਓ ਬਹੁਤ ਖਾਸ ਹੋਣ ਵਾਲੀ, ਕਿਉਂਕਿ ਅੱਜ ਆਪਾਂ ਗੱਲ ਕਰਨੀ ਆ ਮਾਈਕੋਰਾਇਜਾ ਦੇ ਬਾਰੇ। ਆਮ ਤੌਰ ਤੇ ਆਪਾਂ ਦੁਕਾਨ ਤੋਂ ਲੈ ਕੇ ਪਾਉਂਦੇ ਆ ਵੱਖੋ-ਵੱਖ ਫਸਲਾਂ ਨੂੰ, ਝੋਨੇ ਨੂੰ ਵੀ ਪਾਉਂਦੇ ਆ, ਕਣਕ ਨੂੰ ਵੀ, ਹੋਰਾਂ ਫਸਲਾਂ ਨੂੰ ਵੀ। ਤੇ ਆਜੋ ਵੇਖੀਏ ਵੀ ਮਾਈਕੋਰਾਇਜਾ ਹੈ ਕੀ ਤੇ ਇਹਦਾ ਫਾਇਦਾ ਕੀ ਹੈ ਜ਼ਮੀਨ ਦੇ ਵਿੱਚ। ਜੇਕਰ ਕਿਸਾਨੀ ਕਰਦੇ ਹੋ ਤੇ ਪੂਰੀ ਵੀਡੀਓ ਜ਼ਰੂਰ ਵੇਖਿਓ, ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ। ਮਾਈਕੋਰਾਇਜਾ ਅਸਲ ਦੇ ਵਿੱਚ ਜਿਹੜੀ ਫਸਲ ਆਪਾਂ ਬੀਜੀ ਆ, ਉਸ ਫਸਲ ਦੇ ਪੌਦੇ ਦੀਆਂ ਜੜ੍ਹਾਂ ਤੇ ਜ਼ਮੀਨ ਦੇ ਵਿੱਚ ਜਿਹੜੀਆਂ ਸਹਿਯੋਗੀ ਉੱਲੀਆਂ ਵਾ, ਭਾਵ ਕਿ ਕਈ ਪ੍ਰਕਾਰ ਦੀਆਂ ਉੱਲੀਆਂ ਵਾ, ਫੰਗਸ ਜਿਹਨੂੰ ਕਹਿੰਦੇ ਆ ਆਪਾਂ, ਜ਼ਮੀਨ ਦੇ ਵਿੱਚ ਕੁਦਰਤਨ ਹੈਗੀਆਂ, ਕੁਝ ਉਹ ਆਪਣੀ ਫਸਲ ਲਈ ਲਾਭਦਾਇਕ ਆ ਤੇ ਬਹੁਤੀਆਂ ਹਾਨੀਕਾਰਕ ਆ। ਪਰ ਜਿਹੜੀਆਂ ਇਹ ਲਾਭਦਾਇਕ ਉੱਲੀਆਂ, ਜਦੋਂ ਇਹ ਫੰਗਸ ਪੌਦੇ ਦੀਆਂ ਜੜ੍ਹਾਂ ਦੇ ਕੋਲ ਆਉਂਦੀ ਆ ਤੇ ਉਦੋਂ ਫਿਰ ਇਹਨਾਂ ਦੋਵਾਂ ਦੇ ਵਿੱਚ ਇੱਕ ਸਹਿਯੋਗ ਬਣਦਾ ਆ। ਉਸ ਸਹਿਯੋਗ ਨੂੰ ਹੀ ਮਾਈਕੋਰਾਇਜਾ ਕਿਹਾ ਜਾਂਦਾ। ਤੇ ਇਹਦੇ ਕੰਮ ਕੀ ਆ? ਜਦੋਂ ਜੜ੍ਹਾਂ ਦੇ ਨਾਲ ਉਹ ਫੰਗਸ ਮਿਲੀ ਤੇ ਪਹਿਲਾ ਕੰਮ ਉਹਨੇ ਕੀਤਾ, ਜੜ੍ਹਾਂ ਦਾ ਵਿਕਾਸ ਕੀਤਾ। ਜੜ੍ਹਾਂ ਚੋਂ ਨਵੀਆਂ ਕੋਸ਼ਿਕਾਵਾਂ ਨਿਕਲੀਆਂ, ਜਿੱਥੇ ਪੌਦਾ ਅੱਗੇ ਉਦਾਹਰਨ ਦੇ ਤੌਰ ਆਪਾਂ ਕਹਿ ਲਈਏ ਵੀ 1 ਫੁੱਟ ਦੇ ਦਾਇਰੇ ਦੇ ਵਿੱਚ ਉਹ ਜਿਹੜੇ ਸੂਖਸ਼ਮ ਤੱਤ ਸੀ ਉਹਨਾਂ ਨੂੰ ਪ੍ਰਾਪਤ ਕਰਦਾ ਸੀ ਉਹ ਪੌਦਾ। ਪਰ ਜਦੋਂ ਹੁਣ ਉਹ ਮਾਈਕੋਰਾਇਜਾ ਬਣਿਆ ਉਸ ਫੰਗਸ ਦੇ ਜੜ੍ਹਾਂ ਦੇ ਨਾਲ ਮਿਲਣ ਦੇ ਨਾਲ, ਤੇ ਪੌਦੇ ਦਾ ਜਿਹੜਾ ਦਾਇਰਾ ਉਹ 3 ਫੁੱਟ ਤੱਕ ਚੱਲ ਗਿਆ। ਇੱਕ ਐਗਜ਼ਾਮਪਲ ਆਏ ਕਿ ਜਿਵੇਂ ਉਹ ਹੁਣ ਜਦੋਂ ਜੜ੍ਹਾਂ ਜ਼ਿਆਦਾ ਦੂਰ ਚਲੇ ਗਈਆਂ, ਕੋਸ਼ਿਕਾਵਾਂ ਨਵੀਆਂ ਬਣੀਆਂ, ਤੇ ਫਿਰ ਉਹਨੇ ਓਨੇ ਏਰੀਏ ਦੇ ਵਿੱਚੋਂ ਜਿਹੜੇ ਸੂਖਸ਼ਮ ਤੱਤ ਹੀ, ਜਿਵੇਂ ਫਾਸਫੋਰਸ, ਨਾਈਟ੍ਰੋਜਨ, ਜ਼ਿੰਕ ਤੇ ਹੋਰ ਜਿਹੜੇ ਸੂਖਸ਼ਮ ਤੱਤ ਆ, ਉਹਨਾਂ ਸਾਰਿਆਂ ਨੂੰ ਫਿਰ ਉਸ ਪੌਦੇ ਨੇ ਲੈਣਾ ਸ਼ੁਰੂ ਕਰ ਦਿੱਤਾ। ਤੇ ਜਦੋਂ ਉਹਨੇ ਤੱਤ ਦੂਰੋਂ ਲੈਣਾ ਸ਼ੁਰੂ ਕਰ ਦਿੱਤੇ ਭਰਪੂਰ ਮਾਤਰਾ ਦੇ ਵਿੱਚ, ਤੇ ਫਿਰ ਝਾੜ ਦੇ ਵਿੱਚ ਤੇ ਵਾਧਾ ਹੋਣਾ ਹੀ ਹੋਣਾ ਵਾ। ਮਿੱਟੀ ਦੀ ਸਿਹਤ ਵੀ ਚੰਗੀ ਬਣਦੀ ਆ, ਪੌਦਾ ਜਿਹੜਾ ਉਹ ਰੋਗਾਂ ਨਾਲ ਲੜਨ ਦੀ ਸਮਰੱਥਾ ਉਹਦੇ 'ਚ ਜ਼ਿਆਦਾ ਆ ਜਾਂਦੀ ਆ, ਤੇ ਮਿੱਟੀ ਵਾਲੀਆਂ ਬਿਮਾਰੀਆਂ ਤੋਂ ਵੀ ਇਹ ਬਚਾਉਂਦਾ ਜਿਹੜਾ ਇਹ ਮਾਈਕੋਰਾਇਜਾ ਆ। ਸੋਕੇ ਨੂੰ ਚੰਗੀ ਤਰ੍ਹਾਂ ਸਹਾਰਨ ਦੇ ਕਾਬਲ ਬਣਾਉਂਦਾ ਪੌਦੇ ਨੂੰ। ਇਹ ਕੁਝ ਕੰਮ ਕਰਦਾ। ਹੁਣ ਇੰਨਾ ਕੰਮ ਇਸ ਮਾਈਕੋਰਾਇਜਾ ਜਿਹੜਾ ਬਣਿਆ ਫੰਗਸ ਦੇ ਜੜ੍ਹਾਂ ਨਾਲ ਮੇਲ ਦੇ ਨਾਲ, ਇੰਨਾ ਫਾਇਦਾ ਕੀਤਾ ਪੌਦੇ ਦਾ। ਪਰ ਬਦਲੇ ਵਿੱਚ ਹੁਣ ਪੌਦਾ ਕੀ ਕਰਦਾ ਆ? ਉਸ ਫੰਗਸ ਨੂੰ ਆਪਣਾ ਬਣਾਇਆ ਹੋਇਆ ਭੋਜਨ ਜਿਹੜਾ ਉਹਨੇ ਕਾਰਬੋਹਾਈਡਰੇਟ ਫਿਰ ਉਹ ਦਿੱਤਾ ਉਹਨੂੰ, ਉਹਦਾ ਵੀ ਭਲਾ ਹੋ ਗਿਆ। ਅਸਲ ਦੇ ਵਿੱਚ ਪੌਦੇ ਦੀਆਂ ਜੜ੍ਹਾਂ ਨੇ ਜਦੋਂ ਨੇੜੇ ਆਇਆ ਨਾ, ਫੰਗਸ ਨੇੜੇ ਆਈ, ਤੇ ਜੜ੍ਹਾਂ ਚੋਂ ਨਿਕਲਣ ਵਾਲੇ ਰਸਾਇਣ ਨੇ ਉਹਨੂੰ ਆਕਰਸ਼ਿਤ ਕੀਤਾ।
ਮਾਈਕੋਰਾਇਜਾ ਦੀ ਖੋਜ ਜਿਹੜੀ 1885 ਦੇ ਵਿੱਚ ਏ ਬੀ ਫਰੈਂਕ ਨੇ ਕੀਤੀ, ਉਹਨੇ ਇਹਦੇ ਬਾਰੇ ਜਾਣਕਾਰੀ ਦਿੱਤੀ ਹੈ। ਤੇ ਇਹਦੀਆਂ ਤਿੰਨ ਕਿਸਮਾਂ ਵਾ ਮਾਈਕੋਰਾਇਜੇ ਦੀਆਂ, ਐਡੋਮਾਈਕੋਰਾਇਜ਼ਾ, ਐਕਟੋਮਾਈਕੋਰਾਇਜ਼ਾ ਤੇ ਏਰਕਾਇਡ mycorrhiza. ਇਹ ਤਿੰਨ ਕਿਸਮਾਂ ਦਾ ਪਾਇਆ ਜਾਂਦਾ ਤੇ ਫਸਲ ਦੇ ਵਿੱਚ ਇਹਦੀ ਮਹੱਤਤਾ ਬੜੀ ਹੈ, ਕਿਉਂਕਿ ਫਸਲ ਦੀ ਪੈਦਾਵਾਰ ਵਧਾਉਂਦਾ, ਖਾਦਾਂ ਦੀ ਲੋੜ ਘੱਟ ਪੈਂਦੀ ਆ, ਪੌਦਾ ਸੋਕੇ ਨੂੰ ਚੰਗੀ ਤਰ੍ਹਾਂ ਸਹਾਰ ਸਕਦਾ, ਮਿੱਟੀ ਦੀ ਸਿਹਤ ਸੁਧਰਦੀ ਆ ਤੇ ਕੁਦਰਤ ਪੱਖੀ ਇਹ ਇੱਕ ਚੀਜ਼ ਆ mycorrhiza. ਪੰਜਾਬ ਦੀ ਜਿਹੜੀ ਖੇਤੀ ਵਾਲੀ ਜ਼ਮੀਨ ਆ, ਉਹਦੇ ਵਿੱਚ ਮੂਲ ਤੌਰ ਤੇ 10 ਤਰ੍ਹਾਂ ਦੇ ਫੰਗਸ ਪਾਏ ਜਾਂਦੇ ਆ। ਆਪਾਂ ਸਕਰੀਨ ਦੇ ਉੱਪਰ ਆਪ ਦੇਖ ਸਕਦੇ ਇਹਨਾਂ ਦੇ ਨਾਂ। ਤੇ ਜੇ ਕਹਿ ਲਈਏ ਵੀ 1 ਗ੍ਰਾਮ ਸਿਹਤਮੰਦ ਮਿੱਟੀ ਦੇ ਵਿੱਚ ਸੈਂਕੜੇ ਤੋਂ ਹਜ਼ਾਰਾਂ ਹੀ ਫੰਗਸ ਦੇ ਜਿਹੜੇ ਜੀਵਾਣੂ ਆ ਉਹ ਹੁੰਦੇ ਆ। ਪਰ ਸਾਰੀਆਂ ਫੰਗਸ ਵੀ ਮਾੜੀਆਂ ਨਹੀਂ ਹੁੰਦੀਆਂ, ਕਈ ਚੰਗੀਆਂ ਵੀ ਹੁੰਦੀਆਂ, ਦਵਾਈ ਦੇ ਤੌਰ ਹੀ ਕੰਮ ਕਰਦੀਆਂ। ਹੁਣ ਇਹਨਾਂ 10 ਦੇ ਵਿੱਚੋਂ ਜਿਹੜੀ ਫਾਇਦੇਮੰਦ ਆ ਉਹ ਆ ਟਰਾਈਕੋਡਰਮਾ ਤੇ mycorrhiza. ਤੇ ਨੁਕਸਾਨਦਾਇਕ ਵੀ ਹੈਗੀਆਂ ਵਾ, ਜਿਵੇਂ ਪਾਈਥੀਅਮ ਆ, ਫਿਊਜ਼ੇਰੀਅਮ ਆ, ਰਾਈਜ਼ੋਕਨੋਟੋਨੀਆ ਵਾ, ਤੇ ਇਹ ਨੁਕਸਾਨਦਾਇਕ ਵੀ ਹੈਗੀਆਂ ਵਿੱਚ। ਹੁਣ ਇਹ mycorrhiza ਜਿਹੜਾ ਕੁਦਰਤਨ ਹੀ ਵਿੱਚ ਬਣਦਾ ਪਿਆ ਉਸ ਫੰਗਸ ਦੇ ਨਾਲ, ਉਹਦੇ ਲਈ ਆਪਾਂ ਕੀ ਕਰੀਏ ਬਈ ਇਹ ਵਧੇ, ਬਾਹਰੋਂ ਸਾਨੂੰ ਨਾ ਲੈ ਕੇ ਪਾਉਣਾ ਪਵੇ? ਤੇ ਉਹਦੇ ਲਈ ਕਰਨਾ ਹੋਵੇਗਾ ਸਾਨੂੰ ਗੋਬਰ, ਭਾਵ ਰੂੜੀ ਗੋਹੇ ਦੀ ਜਿਹੜੀ ਆਪਾਂ ਉਹ ਆਪਣੀ ਜ਼ਮੀਨ ਦੇ ਵਿੱਚ ਪਾਉਣਾ ਸ਼ੁਰੂ ਕਰੀਏ, ਵਰਮੀ ਕੰਪੋਸਟ ਪਾਈਏ ਤੇ ਫੰਗਸ ਨੂੰ ਖੁਰਾਕ ਮਿਲੇਗੀ ਇਹਨਾਂ ਤੋਂ। ਦੂਜਾ, ਪਰਾਲੀ ਨਾ ਸਾੜੀਏ। ਪਰਾਲੀ ਸਾੜਨ ਦੇ ਨਾਲ ਇਹ ਜਿਹੜੀ ਲਾਭਕਾਰੀ ਫੰਗਸ ਇਹ ਵੀ ਮਰ ਜਾਂਦੀ ਆ। ਤੇ ਪਰਾਲੀ ਮਿੱਟੀ ਦੇ ਵਿੱਚ ਰਲਾਉਣ ਨਾਲ, ਰਹਿੰਦ ਖੂੰਹਦ ਰਲਾਉਣ ਨਾਲ ਜਿਹੜੀ ਫੰਗਸ ਆ, ਇਹ ਸਹਿਯੋਗੀ ਫੰਗਸ ਉਹ ਵੱਧਦੀ ਆ। ਤੇ ਫਸਲਾਂ ਜਦੋਂ ਆਪਾਂ ਬਦਲ ਕੇ ਬੀਜਾਂਗੇ, ਝੋਨੇ ਕਣਕ ਦੀ ਥਾਂ ਜਦੋਂ ਦਾਲਾਂ, ਮੱਕੀ, ਸਰ੍ਹੋਂ ਇਤਿਆਦਿ, ਭਾਵ ਬਦਲਾਅ ਦੇ ਦੇ ਕੇ ਇੱਕੋ ਜਿਹੀਆਂ ਫਸਲਾਂ ਨਾਲ, ਉਦੋਂ ਵੀ ਫਿਰ ਇਹ ਵਧੂਗੀ। ਇੱਕੋ ਤਰ੍ਹਾਂ ਦੀ ਜਦੋਂ ਆਪਾਂ ਫਸਲ ਲਾਉਂਦੇ ਹਾਂ ਤੇ ਫਿਰ ਉਹ ਇਹਨੂੰ, ਇਸ ਲਾਭਦਾਇਕ ਉੱਲੀ ਨੂੰ, ਇਸ ਫੰਗਸ ਨੂੰ ਵਧਣ ਤੋਂ ਰੋਕਦੀ ਆ। ਤੇ ਰਸਾਇਣਿਕ ਖਾਦਾਂ ਦੀ ਵਰਤੋਂ ਥੋੜ੍ਹੀ ਘੱਟ ਕਰਨੀ ਪਊਗੀ। ਫੰਗੀਸਾਈਡ ਜਿਹੜੇ ਉਹ ਜ਼ਿਆਦਾ ਪਾਉਣ ਦੇ ਨਾਲ ਲਾਭਦਾਇਕ ਫੰਗਸ ਵੀ ਮਰ ਜਾਂਦੀ ਆ। ਪਾਣੀ ਦਾ ਪ੍ਰਬੰਧ ਵੀ ਸਾਨੂੰ ਸਹੀ ਕਰਨਾ ਪਊਗਾ। ਜਿਹੜੀ ਨਮੀ ਆ ਉਹ ਫੰਗਸ ਲਈ ਵਧੀਆ, ਬਹੁਤਾ ਪਾਣੀ ਵੀ ਮਾੜਾ, ਸੋਕਾ ਵੀ ਮਾੜਾ। ਤੇ ਜਦੋਂ ਇਹਨੂੰ ਆਪਾਂ ਮੇਨਟੇਨ ਕਰ ਲਵਾਂਗੇ ਇਸ ਸਾਰੇ ਸਿਧਾਂਤ ਨੂੰ, 2-3 ਮਹੀਨੇ ਦੇ ਵਿੱਚ ਹੀ ਸਾਨੂੰ ਫਰਕ ਦਿਖੇਗਾ। ਮਿੱਟੀ ਨਰਮ ਹੋ ਜਾਵੇਗੀ, ਜੜ੍ਹਾਂ ਸਫੈਦ ਹੋ ਜਾਵਣਗੀਆਂ, ਫਸਲ ਤੰਦਰੁਸਤ ਹੋਵੇਗੀ। ਸੋ ਇਹਨੂੰ ਕੁਦਰਤਨ ਆਪਾਂ ਵਧਾ ਸਕਦੇ ਹਾਂ ਜ਼ਮੀਨ ਦੇ ਵਿੱਚ। ਤੇ ਸਤਿਗੁਰੂ ਕਿਰਪਾ ਕਰਨ, ਸਾਰਿਆਂ ਦਾ ਭਲਾ ਕਰਨ। ਆਪਾਂ ਜਿਵੇਂ ਅੱਜ ਜਾਣਨ ਦਾ ਯਤਨ ਕੀਤਾ, ਜੇ ਤੁਹਾਨੂੰ ਵੀਡੀਓ ਚੰਗੀ ਲੱਗੇ, ਨੌਲੇਜੇਬਲ ਲੱਗੇ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਕਰੋ ਤੇ ਜੇ ਚਾਹੁੰਦੇ ਹੋ ਕਿਸੇ ਵਿਸ਼ੇ ਤੇ ਵੀਡੀਓ ਬਣਾਈਏ ਤੇ ਕਮੈਂਟ ਜ਼ਰੂਰ ਕਰੋ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।